ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਮੁੱਦਾ ਤੁਹਾਨੂੰ ਪਤਾ ਹੈ ਜਿਹੜਾ ਚੱਲਦਾ ਪਿਆ ਭਾਨੇ ਸਿੱਧੂ ਵਾਲਾ, ਇਹ ਪਿਛਲੇ 3-4 ਦਿਨਾਂ ਤੋਂ ਪੋਸਟਾਂ ਪੋਸਟਾਂ ਤੇ ਚਲੋ ਆਪਾਂ ਸ਼ੇਅਰ ਕੀਤੀਆਂ ਇਹਦੇ ਤੇ ਇੰਸਟਾਗ੍ਰਾਮ ਤੇ ਜਾਂ ਫੇਸਬੁੱਕ ਤੇ, ਪਰ ਮੇਰਾ ਜੀ ਕੀਤਾ ਵੀ ਜਿਹੜੇ ਦਿਲੀ ਜਜ਼ਬਾਤ ਹੈ ਉਹ ਮੈਂ ਥੋੜੇ ਜਿਹੇ ਆਪਦੇ ਹੋਰ ਮੰਨ ਲਓ ਵੀ ਸ਼ੇਅਰ ਕਰਾਂ, ਚਾਹੇ ਕੋਈ 100-200 ਲੋਕ ਹੀ ਵੇਖਣ, ਪਰ ਮੈਨੂੰ ਆਹ ਸੀਗਾ ਵੀ ਆਪਦੇ ਜੋ ਜਜ਼ਬਾਤ ਆ ਉਹ ਮੈਂ ਜ਼ਰੂਰ ਤੁਹਾਡੇ ਸਾਹਮਣੇ ਰੱਖਾਂ। ਗੱਲ ਐਵੇਂ ਆ ਜੀ, ਇਹ ਭਾਨੇ ਸਿੱਧੂ ਨੂੰ ਚਲੋ ਕਈ ਲੋਕਾਂ ਨੇ ਤਾਂ ਹੁਣ ਪਰਚੇ ਕਰਕੇ ਹਾਈਲਾਈਟ ਬਾਹਲਾ ਕੰਮ ਹੋ ਗਿਆ ਵੇਖਿਆ, ਕਈਆਂ ਨੇ ਜਿਹੜੇ ਪਹਿਲੋਂ ਦੇ ਵੇਖਦੇ ਆ। ਹੁਣ ਮੈਂ ਤਾਂ ਉਹਨਾਂ ਚੋਂ ਆ ਵੀ ਜਿਹੜਾ ਪਿਛਲੇ ਕਈ ਸਾਲਾਂ ਤੋਂ ਵੇਖੀ ਜਾਂਦਾ, ਠੀਕ ਹੈ, ਉਹ ਚਾਹੇ ਸਨੈਪਚੈਟ ਤੇ ਲਾ ਲਈਏ, ਚਾਹੇ ਇਹਦੇ ਤੇ ਲਾ ਲਈਏ ਫੇਸਬੁੱਕ ਤੇ, ਕਿਉਂਕਿ ਭਾਨਾ ਸਿੱਧੂ ਹੋ ਗਿਆ, ਲੱਖਾ ਸਿਧਾਣਾ ਹੋ ਗਿਆ, ਮੈਂ ਇਹ ਬੰਦਿਆਂ ਨੂੰ ਮੰਨ ਲਓ ਵੀ ਬੜਾ, ਮੰਨ ਲਓ ਇਹਨਾਂ ਦਾ ਮੈਂ ਆਦਰ ਸਤਿਕਾਰ ਮਾਣ ਕਰਦਾ, ਕਿਉਂਕਿ ਇਹ ਚੰਗੇ ਪਾਸੇ ਲਿਜਾਂਦੇ ਆ ਨੌਜਵਾਨਾਂ ਨੂੰ, ਅੱਜ ਦੇ ਯੂਥ ਨੂੰ ਇਹ ਚੰਗੇ ਪਾਸੇ ਲਿਜਾਂਦੇ ਵੀ ਆਪਦੇ ਹੱਕਾਂ ਲਈ ਬੋਲੋ, ਮਤਲਬ ਕੋਈ ਆਪਦੇ ਜੋ ਤੁਹਾਡੀਆਂ ਮੰਗਾਂ ਹੈ ਉਹਨਾਂ ਲਈ ਕੋਈ ਧਰਨਾ ਲਾਉਣਾ, ਉਹਦੇ ਵਿੱਚ ਅੱਗੇ ਵਧੋ, ਠੀਕ ਹੈ। ਸੋ ਇਸ ਚੀਜ਼ਾਂ ਲਈ ਹੁਣ ਗੱਲ ਐਵੇਂ ਵੀ ਭਾਨੇ ਸਿੱਧੂ ਤੇ ਆਪਾਂ ਉਹ ਗੱਲ ਤੇ ਆ ਜਾਈਏ ਵੀ ਜਿਹੜਾ ਪਰਚਾ ਹੋਇਆ, ਇਲਜ਼ਾਮ ਲੱਗਿਆ 10,000 ਰੁਪਈਆਂ ਦਾ। ਹੁਣ ਤੁਸੀਂ ਵੇਖੋ ਵੀ ਭਾਨੇ ਸਿੱਧੂ ਵਰਗੇ ਬੰਦੇ ਲਈ 10,000 ਦਾ ਇਲਜ਼ਾਮ ਹੀ ਬਹੁਤ ਛੋਟੀ ਗੱਲ ਹੈ। ਕੋਈ ਉਹਦੇ ਉੱਤੇ ਇਲਜ਼ਾਮ ਲਾਉਣਾ ਸੀ ਤਾਂ ਕੋਈ 5-7 ਕਰੋੜ ਦਾ ਲਾਉਂਦੇ, ਵੀ ਜਿਹੜਾ ਕੋਈ ਚਾਰ ਲੋਕਾਂ ਦੇ ਮੰਨਣ ਚ ਵੀ ਆਉਂਦਾ ਵੀ ਹਾਂ ਭਾਨੇ ਨੇ ਹੋ ਸਕਦਾ ਵੀ ਕੋਈ 5-7 ਕਰੋੜ ਮੰਗ ਲਿਆ ਹੋਵੇ। 10-15 ਹਜ਼ਾਰ ਦੀ ਤਾਂ ਉਹ ਬੁੱਧਵਾਰ ਵਾਲਾ ਦਿਨ ਚਾਹ ਪਿਆ ਦਿੰਦਾ ਹੋਊਗਾ ਲੋਕਾਂ ਨੂੰ, ਹੋ ਸਕਦਾ ਵੱਧ ਦੀ ਪਿਆਉਂਦਾ ਹੋਵੇ। ਕਿੰਨੀ ਉਹਦੇ ਘਰੇ ਆਵਾਜਾਈ ਰਹਿੰਦੀ ਹੈ, ਐਨੀ ਤਾਂ ਅੱਜ ਦੇ ਟਾਈਮ ਕਿਸੇ ਐਮਐਲਏ ਮੰਤਰੀ ਦੇ ਨਹੀਂ ਰਹਿੰਦੀ ਜਿੰਨੀ ਭਾਨੇ ਸਿੱਧੂ ਦੇ ਜਾਂ ਲੱਖੇ ਸਿਧਾਣੇ ਵਰਗਿਆਂ ਦੇ ਰਹਿੰਦੀ ਹੈ, ਠੀਕ ਹੈ ਜੀ। ਤੇ ਉਹਦੇ ਉੱਤੇ ਇਲਜ਼ਾਮ ਲਾਇਆ 10,000 ਦਾ। ਸੋ ਇਹ ਇਲਜ਼ਾਮ ਤਾਂ ਤੁਹਾਨੂੰ ਪਤਾ ਵੀ ਇਹ ਤਾਂ ਮੰਨ ਲਓ ਝੂਠਾ ਲੱਗਿਆ ਸੀ, ਇਹਦਾ ਕਾਰਨ ਤਾਂ ਪਿੱਛੇ ਹੋਰ ਸੀਗਾ ਵੀ ਜਿਹੜਾ ਭਾਨੇ ਸਿੱਧੂ ਵਰਗੇ, ਲੱਖੇ ਸਿਧਾਣੇ ਵਰਗੇ ਲਗਾਤਾਰ ਸਰਕਾਰਾਂ ਦੇ ਖਿਲਾਫ ਬੋਲਦੇ ਆ, ਨਜਾਇਜ਼ ਨਹੀਂ ਬੋਲਦੇ, ਜਾਇਜ਼ ਬੋਲਦੇ ਆ। ਜਿਹੜੇ ਕੰਮ ਗਲਤ ਹੁੰਦੇ ਆ ਉਹਨਾਂ ਨੂੰ ਇਹ ਕਹਿੰਦੇ ਆ ਵੀ ਸਰਕਾਰ ਨੇ ਧੱਕਾ ਕੀਤਾ, ਗਲਤ ਕੀਤਾ। ਹਰੇਕ ਤਾਂ ਬੋਲਦਾ ਨਹੀਂਗਾ, ਸਾਰੇ ਤਾਂ ਐ ਮੇਰੇ ਵਰਗੇ ਸੋਚਦੇ ਵੀ ਆਪਾਂ ਕੀ ਲੈਣਾ, ਆਪਣਾ ਤਾਂ ਵਧੀਆ ਸਿੱਟਾ ਸੇਕਿਆ ਜਾਂਦਾ, ਆਪਾਂ ਕੀ ਲੈਣਾ। ਪਰ ਇਹ ਨੌਜਵਾਨ ਆਪਦੀ ਜ਼ਿੰਮੇਵਾਰੀ ਸਮਝ ਕੇ, ਆਪਦੇ ਜ਼ਮੀਰ ਨੂੰ ਜਾਗਦਾ ਰੱਖ ਕੇ ਇਹ ਬੋਲਦੇ ਆ। ਸੋ ਬੋਲਣਾ ਵੀ ਚਾਹੀਦਾ ਸਾਰਿਆਂ ਨੂੰ, ਠੀਕ ਹੈ ਜੀ। ਸੋ ਦੂਜੀ ਗੱਲ ਆ ਜੀ, ਹੁਣ ਭਾਨੇ ਵਰਗਿਆਂ ਦੇ ਉੱਤੇ ਪਹਿਲੋਂ ਪਿੱਛੇ ਜਿਹੇ ਇਹਨਾਂ ਇੱਕ ਪਰਚਾ ਕੀਤਾ ਸੀਗਾ, ਉਹਦੇ ਚੋਂ ਜ਼ਮਾਨਤ ਹੋਈ, ਹੁਣ ਇੱਕ ਹੋਰ ਪਰਚਾ ਕਰਤਾ। ਹੁਣ ਇਹਦੇ ਤੋਂ ਚਲੋ ਭਾਨੇ ਸਿੱਧੂ ਦੀ ਜ਼ਮਾਨਤ ਤਾਂ ਹੋ ਗਈ ਹੈ, ਪਰ ਐਵੇਂ ਆ ਵੀ ਜਿਹੜਾ 29 ਤਰੀਕ ਨੂੰ ਇਕੱਠ ਰੱਖਿਆ ਉਹਨਾਂ ਦੇ ਪਿੰਡ ਕੋਟ ਦੂਣੇ, ਉੱਥੇ ਸਾਰੇ ਪਹੁੰਚਿਓ ਜਿੰਨੇ ਕੁ ਵੀ ਪਹੁੰਚ ਸਕੋ, ਵੀ ਜਿਹੜਾ ਇਹ ਪਰਚਾ ਰੱਦ ਹੋ ਜੇ। ਦੂਜੀ ਗੱਲ ਆ, ਅੱਜ ਦੇ ਟਾਈਮ ਦੇ ਵਿੱਚ ਪਰਚਾ ਦੇਣ ਦਾ ਭਾਨੇ ਸਿੱਧੂ ਦੇ ਉੱਤੇ ਕਾਰਨ ਸਭ ਤੋਂ ਵੱਡਾ ਹੈ ਵੀ ਭਾਨੇ ਸਿੱਧੂ ਦੀ ਚੜ੍ਹਾਈ ਬਹੁਤ ਜ਼ਿਆਦਾ ਹੈ। ਹੁਣ ਮੈਂ ਤੁਹਾਨੂੰ ਦੱਸਦਾ, ਬਹੁਤ ਜ਼ਿਆਦਾ ਚੜ੍ਹਾਈ ਵੇਖੋ ਇਹਨਾਂ ਦੀ ਕਿਸ ਲੈਵਲ ਤੱਕ ਹੈ ਵੀ ਅੱਜ ਆ ਬਾਹਰਲੇ ਦੇਸ਼ਾਂ ਦੇ ਵਿੱਚ ਲੋਕ ਇੱਥੇ ਆ, ਜਿਵੇਂ ਕੈਨੇਡਾ, ਠੀਕ ਹੈ, ਅਮਰੀਕਾ, ਇੰਗਲੈਂਡ, ਆਸਟ੍ਰੇਲੀਆ, ਇਹਨਾਂ ਦੇਸ਼ਾਂ ਦੇ ਵਿੱਚ ਲੋਕ ਭਗਵੰਤ ਮਾਨ ਦੀ ਅੱਜ ਗੱਲ ਨਹੀਂ ਕਰਦੇ, ਜੇ ਗੱਲ ਕਰਦੇ ਤਾਂ ਕੋਈ ਮੰਦਾ ਚੰਗਾ ਹੀ ਬੋਲਦੇ। ਤੁਹਾਨੂੰ ਸਹੀ ਦੱਸਾਂ, ਸੱਚਾਈ ਹੈ ਜਿਹੜੀ ਮੈਂ ਆਪ ਮੰਨ ਲਓ ਵੀ ਕੰਨੀ ਸੁਣੀ ਅੱਖਾਂ ਵੇਖੀ ਵਾਲੀ ਗੱਲ ਆ, ਕੋਈ ਐਂ ਜਮਾਂ ਕੋਈ ਸੁਣੀ ਸੁਣਾਈ ਹਵਾ 'ਚ ਗੱਲ ਨਹੀਂ ਮੈਂ ਕਰੀ ਜਾਂਦਾ, ਤੁਹਾਨੂੰ ਸਹੀ ਦੱਸਦਾ, ਠੀਕ ਹੈ। ਅੱਜ ਕੱਲ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਜਿੱਥੇ ਸਰਕਾਰ ਹੈ, ਜਦੋਂ ਇਹਨਾਂ ਦੀ ਗੱਲ ਚੱਲਦੀ ਲੋਕ ਲਾਹਨਤਾਂ ਪਾਉਂਦੇ ਆ। ਕੋਈ ਇਹਨਾਂ ਦੇ 5-10% ਭਗਤ ਚਲੋ ਚੰਗਾ ਕਹੀ ਜਾਂਦੇ, ਉਹ ਤਾਂ ਹਰੇਕ ਦੇ ਹੁੰਦੇ ਹੀ ਹੈ ਜੀ ਪਰਸਨਲ ਭਗਤ, ਪਰ ਆਮ ਬੰਦਾ, ਸਹੀ ਬੰਦਾ, ਗੱਲ ਨੂੰ ਗੱਲ ਕਹਿਣ ਵਾਲਾ ਬੰਦਾ ਇਹਨਾਂ ਨੂੰ ਲਾਹਨਤਾਂ ਪਾਉਂਦਾ। ਤੇ ਉਹਦੇ ਦੂਜੇ ਪਾਸੇ ਵੇਖੋ ਤੁਸੀਂ ਭਾਨੇ ਸਿੱਧੂ ਵਰਗੇ, ਲੱਖੇ ਸਿਧਾਣੇ ਵਰਗੇ ਜਾਂ ਹੋਰ ਵੀ ਇਹਨਾਂ ਦੇ ਕਈ ਸਾਥੀ ਜਿਹੜੇ ਸਮਾਜ ਸੇਵਾ ਦੇ ਵਧੀਆ ਚੰਗੇ ਕੰਮ ਕਰ ਰਹੇ ਆ ਮੁੰਡੇ, ਨੌਜਵਾਨ ਸਾਥੀ ਇਹਨਾਂ ਦੇ ਨਾਲ ਜੁੜੇ ਹੋਏ, ਉਹਨਾਂ ਦੀ ਤਾਰੀਫ ਕਰਦੇ ਆ, ਉਹਨਾਂ ਬਾਰੇ ਗੱਲਾਂ ਕਰਦੇ ਆ। ਉਹਨਾਂ ਦੀ ਜਿਹੜੀ ਚੜ੍ਹਾਈ ਹੈ ਉਹ ਇਹ ਸਰਕਾਰਾਂ ਤੋਂ ਜਰੀ ਨਹੀਂ ਜਾਂਦੀ। ਤੁਸੀਂ ਵੇਖੋ ਕਿੰਨੇ ਕਿੰਨੇ ਦੇਸ਼ਾਂ ਦੇ ਵਿੱਚ ਲੋਕ ਭਾਨੇ ਸਿੱਧੂ, ਲੱਖੇ ਸਿਧਾਣੇ ਵਰਗਿਆਂ ਦੀ ਗੱਲ ਕਰਦੇ, ਬਹੁਤ ਵੱਡੀ ਗੱਲ ਹੈ, ਕਿਉਂਕਿ ਇਹ ਆਮ ਘਰਾਂ 'ਚ ਉੱਠੇ ਹੋਏ ਆ। ਇਹਨਾਂ ਦਾ ਕੋਈ ਬੈਕਗ੍ਰਾਉਂਡ ਕੋਈ ਇਹ ਕੋਈ ਮੰਤਰੀਆਂ ਦੇ ਪਰਿਵਾਰਾਂ 'ਚ ਥੋੜੀ ਹੈ, ਕੋਈ ਐਮਐਲਏ ਦੇ ਪਰਿਵਾਰਾਂ 'ਚ ਥੋੜੀ, ਆਮ ਇੱਕ ਨੋਰਮਲ ਜ਼ਿਮੀਂਦਾਰਾਂ ਦੇ ਘਰਾਂ 'ਚ ਉੱਠ ਕੇ ਇੰਨਾ ਨਾਮ ਕਮਾਉਣਾ, ਇੰਨੀ ਚੜ੍ਹਾਈ ਕਰਨੀ, ਉਹ ਚੰਗੇ ਕੰਮਾਂ 'ਚ, ਗਲਤ ਕੰਮਾਂ 'ਚ ਨਹੀਂ, ਚੰਗੇ ਕੰਮਾਂ 'ਚ। ਸੋ ਕਿੱਡੀ ਵੱਡੀ ਗੱਲ ਆ, ਆਪਦੇ ਆਪ 'ਚ ਕਿੱਡੀ ਵੱਡੀ ਗੱਲ ਹੈ ਉਹ ਚੀਜ਼। ਇਹ ਅਖੌਤੀ ਜਿਹੜੇ ਇਨਕਲਾਬੀ ਬਣੇ ਆ, ਅਖੌਤੀ ਇਨਕਲਾਬੀ ਬਣੇ ਆ, ਇਹ ਭਗਤ ਸਿੰਘ ਜੀ ਦੀ ਪੱਗ ਬੰਨ੍ਹਦੇ ਆ, ਜਿਵੇਂ ਕਹਿ ਦਿੰਦੇ ਵੀ ਅਸੀਂ ਉਹਨਾਂ ਦੀ ਪੱਗ ਦਾ ਰੰਗ, ਉਹਨਾਂ ਦੇ ਪੱਗ ਦੇ ਰੰਗ ਵਰਗਾ ਰੰਗ ਆਪਦੀ ਉਹ ਪੱਗ ਦਾ ਬੰਨ੍ਹਦੇ ਆ। ਸੋ ਗੱਲ ਐਵੇਂ ਹੈ ਵੀ ਭਗਤ ਸਿੰਘ ਵਰਗੀ ਪੱਗ ਬੰਨ੍ਹਣ ਤਾਂ ਭਗਤ ਸਿੰਘ ਨਹੀਂ ਬਣਿਆ ਜਾਣਾ, ਉਹੋ ਜਿਹੇ ਕੰਮ ਕਰੋ ਫਿਰ ਭਗਤ ਸਿੰਘ ਨੂੰ ਤੁਸੀਂ ਮਤਲਬ ਕਹਿ ਸਕਦੇ ਹੋ ਵੀ ਅਸੀਂ ਉਹਨਾਂ ਦੀ ਸੋਚ ਤੇ ਚੱਲਦੇ ਹਾਂ। ਭਗਤ ਸਿੰਘ ਦੀ ਆਹ ਸੋਚ ਸੀਗੀ ਵੀ ਨਜਾਇਜ਼ ਲੋਕਾਂ ਨਾਲ ਧੱਕਾ ਕਰੋ। ਭਗਤ ਸਿੰਘ ਦੀ ਆਹ ਸੋਚ ਸੀਗੀ ਵੀ ਤੁਸੀਂ ਲੋਕਾਂ ਨੂੰ ਟੌਰਚਰ ਕਰਵਾਓ। ਭਗਤ ਸਿੰਘ ਦੀ ਆਹ ਸੋਚ ਸੀਗੀ ਵੀ ਜੇ ਕੋਈ ਚੰਗਾ ਕੰਮ ਕਰਦਾ ਤਾਂ ਉਹਨੂੰ ਫੜ ਕੇ ਅੰਦਰ ਸੁੱਟ ਦਿਓ। ਕਿ ਭਗਤ ਸਿੰਘ ਜ਼ੁਲਮ ਦੇ ਖਿਲਾਫ ਲੜਦਾ ਸੀਗਾ। ਸੋ ਅੱਜ ਕੱਲ ਦੇ ਜੇ ਭਗਤ ਸਿੰਘ ਵੇਖੀਏ ਨਾ, ਉਹ ਇਹ ਸਮਾਜ ਸੇਵੀ ਲੋਕ ਹੈ ਜਿਨ੍ਹਾਂ ਤੇ ਮੈਂ ਨਾਮ ਲੈ ਕੇ ਹਟਿਆ। ਤੇ ਅੱਜ ਕੱਲ ਜੇ ਆਪਾਂ ਅੰਗਰੇਜ਼ਾਂ, ਜਦੋਂ ਉਸ ਟਾਈਮ ਭਗਤ ਸਿੰਘ ਵੇਲੇ ਜ਼ੁਲਮ ਕਰਦੇ ਸੀ ਅੰਗਰੇਜ਼, ਉਵੇਂ ਅੱਜ ਕੱਲ ਇਹ ਸਰਕਾਰ ਵਾਲੇ ਕਰਦੇ, ਆਮ ਆਦਮੀ ਪਾਰਟੀ ਵਾਲੇ, ਠੀਕ ਹੈ ਜੀ। ਤੇ ਚਾਹੇ ਇਹਨਾਂ ਦੇ ਜਿਹੜੇ ਭਗਤ ਆ ਉਹਨਾਂ ਨੂੰ ਲੱਗੇ ਗੁੱਸਾ, ਪਰ ਹੈ ਇਹ ਸੱਚ ਕਰਦੇ ਤਾਂ ਇਹ ਜ਼ੁਲਮ ਹੀ ਹੈ। ਸੋ ਉਹ ਜ਼ੁਲਮ ਦੇ ਖਿਲਾਫ ਭਾਨੇ ਵਰਗੇ ਲੋਕ, ਲੱਖੇ ਸਿਧਾਣੇ ਵਰਗੇ ਲੋਕ ਐਂ ਲੜਦੇ ਰਹਿਣਗੇ, ਕਿਉਂਕਿ ਇਹ ਲੋਕਾਂ ਦੇ ਜ਼ਮੀਰ ਜਾਗਦੇ ਆ, ਇਹ ਦਬਦੇ ਤਾਂ ਹੈ ਹੀ ਨਹੀਂ, ਨਾ ਇਹਨਾਂ ਨੇ ਦਬਣਾ। ਤੁਸੀਂ ਵੇਖਿਓ ਭਾਨੇ ਸਿੱਧੂ ਨੇ ਬਾਹਰ ਆਉਂਦਿਆਂ ਹੀ ਉਹ ਜਿਵੇਂ ਸਰਕਾਰ ਦਾ ਵਿਰੋਧ, ਗਲਤ ਕੰਮਾਂ ਦਾ ਵਿਰੋਧ ਕਰਦਾ ਸੀ, ਉਹਨੇ ਉਦੋਂ ਵੀ ਜ਼ਿਆਦਾ ਕਰਨਾ। ਕਾਰਨ ਕੀ ਇਹਦੇ ਪਿੱਛੇ? ਇਹਦੇ ਪਿੱਛੇ ਆਹੀ ਕਰਨਾ ਵੀ ਉਹਨੇ ਦਬਣਾ ਤੇ ਹੈ ਹੀ ਨਹੀਂਗਾ। ਇਹ ਸੋਚਦੇ ਵੀ ਉਹਨੂੰ ਪਰਚੇ ਪੁਰਚੇ ਪਾ ਕੇ ਦਬਾ ਲਾਂਗੇ। ਸੋ ਇਹ ਇਹਨਾਂ ਦਾ ਵਹਿਮ ਹੈ। ਇਹ ਵਹਿਮ ਜਦੋਂ ਲੱਖੇ ਸਿਧਾਣੇ ਦੇ ਉੱਤੇ ਇਹਨਾਂ ਨੇ ਇੱਕ ਝੂਠਾ ਪਰਚਾ ਕੀਤਾ ਸੀ, ਲੱਖੇ ਸਿਧਾਣੇ ਨੇ ਮਹਿਰਾਜ ਪਿੰਡ ਇਕੱਠ ਕੀਤਾ ਸੀ, ਉਹ ਇਕੱਠ ਵੇਖ ਲਓ, ਐਡਾ ਤਗੜਾ ਇਕੱਠ ਸੀਗਾ, ਇੰਨੇ ਜ਼ਿਆਦਾ ਲੋਕ ਪਹੁੰਚੇ ਸੀਗੇ ਵੀ ਸੀਐਮ ਭਗਵੰਤ ਮਾਨ ਸਾਹਿਬ ਦੀ ਰੈਲੀ ਦੇ ਵਿੱਚ ਵੀ ਇੰਨੇ ਲੋਕ ਨਹੀਂ ਹੁੰਦੇ ਜਿੰਨੇ ਲੋਕ ਮਹਿਰਾਜ ਪਿੰਡ ਸੀਗੇ।
ਸੋ ਭਰਾਵੋ, ਬੇਨਤੀ ਐਵੇਂ ਹੈ ਵੀ ਹੁਣ ਜਿਹੜਾ 29 ਤਰੀਕ ਨੂੰ ਕੋਟ ਦੂਣੇ ਇਕੱਠ ਹੈ, ਉਹ ਵੀ ਇਕੱਠ ਇੱਕ ਇਸ ਲੈਵਲ ਦਾ ਪਹੁੰਚੋ ਸਾਰੇ, ਜਿੰਨੇ ਕੁ ਬਾਈ ਪਹੁੰਚ ਸਕਦੇ ਆ, ਆਪਦੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ, ਕਿਉਂਕਿ ਇਹ ਹਰੇਕ ਲਈ ਜ਼ਰੂਰੀ ਹੈ। ਮੇਰੇ ਵਰਗਾ ਤੇ ਪਹੁੰਚ ਨਹੀਂ ਸਕਦਾ, ਮੈਂ ਤਾਂ ਇੱਕ ਬੇਨਤੀ ਕਰ ਸਕਦਾ, ਹੋਰ ਤਾਂ ਕੁਛ ਕਰਨ ਜੋਗਾ ਆਪਣੇ ਸਿਸਟਮ ਹੈ ਨਹੀਂਗਾ। ਠੀਕ ਹੈ ਜੀ। ਦੂਜੀ ਗੱਲ ਆ ਵੀ ਉਹ ਵੀ ਇਕੱਠ ਇੱਕ ਇਸ ਲੈਵਲ ਦਾ ਇਕੱਠ ਕਰੋ ਵੀ ਜਿਹੜਾ ਇਹ ਪਰਚਾ ਤਾਂ ਰੱਦ ਹੋਵੇ ਹੋਵੇ ਤੇ ਸਰਕਾਰ ਨੂੰ ਪਤਾ ਲੱਗ ਜੇ ਵੀ ਲੋਕ ਹਜੇ ਵੀ ਜ਼ੁਲਮ ਦੇ ਖਿਲਾਫ ਲੜਦੇ ਆ ਤੇ ਲੜਦੇ ਰਹਿਣਗੇ। ਅਸੀਂ ਕਿਤੇ ਆ ਵਹਿਮ ਨਾ ਪਾਲੀਏ ਵੀ ਇੱਕ ਇੱਕ ਦੇ ਉੱਤੇ ਪਰਚਾ ਕਰ ਕਰਕੇ, ਇੱਕ ਇੱਕ ਨੂੰ ਸੁੱਟ ਸੁੱਟ ਕੇ ਜੇਲ੍ਹ ਦੇ ਵਿੱਚ ਤਾਂ ਅਸੀਂ ਆਪਦਾ ਇੰਜੋਏ ਕਰੀਏ ਵੀ ਸਾਡੇ ਖਿਲਾਫ ਤਾਂ ਹੁਣ ਕੋਈ ਬੋਲਣ ਵਾਲਾ ਰਹਿ ਨਹੀਂ ਗਿਆ, ਹੁਣ ਤਾਂ ਅਸੀਂ ਜਿਵੇਂ ਚੱਲਦਾ ਚਲਾਈਏ। ਹੁਣ ਅੱਜ ਦੇ ਟਾਈਮ ਵੇਖੋ ਤੁਸੀਂ, ਓਪੋਜੀਸ਼ਨ ਪਾਰਟੀਆਂ ਓਨਾ ਵਿਰੋਧ ਨਹੀਂ ਕਰਦੀਆਂ ਸਰਕਾਰ ਦੇ ਗਲਤ ਕੰਮਾਂ ਦਾ ਜਿੰਨਾ ਲਾ ਲਓ ਇਹ ਬੰਦੇ ਵਿਰੋਧ ਕਰਦੇ ਆ। ਇਹਨਾਂ ਦੇ ਨਾਲ ਲਾ ਲਓ ਇੱਕ ਸੁਖਪਾਲ ਸਿੰਘ ਖਹਿਰਾ ਜੀ, ਜਿਹੜੇ ਮੰਨ ਲਓ ਵੀ ਐਮਐਲਏ ਮੌਕੇ ਤੇ ਹੈਗੇ ਆ, ਜੇ ਕੋਈ ਐਮਐਲਏਆਂ ਚੋਂ ਵੇਖੀਏ ਤਾਂ ਉਹ ਇੱਕ ਵਿਰੋਧ ਕਰਦੇ ਆ ਇਹ ਸਰਕਾਰ ਦੇ ਗਲਤ ਕੰਮਾਂ ਦਾ, ਬਾਕੀ ਤਾਂ ਸਾਰੇ ਜੈ ਜੈਕਾਰ ਹੀ ਕਰੀ ਜਾਂਦੇ ਆ। ਕੋਈ ਗਿਣਵੇਂ ਚੁਣਵੇਂ ਬੰਦੇ ਆ, ਕੋਈ ਹੋਰ ਮੰਨ ਲਓ ਵੀ ਕੋਈ ਦੂਜੀਆਂ ਪਾਰਟੀਆਂ ਜਿਹੜਾ ਵਿਰੋਧ ਕਰਦੇ ਹੋਣਗੇ। ਸੋ ਕਹਿਣ ਦਾ ਭਾਵ ਹੈ ਵੀ ਭਾਨੇ ਵਰਗੇ ਲੋਕਾਂ ਦਾ, Bhana Sidhu ਵਰਗੇ ਲੋਕਾਂ ਦਾ, ਲੱਖੇ ਸਿਧਾਣੇ ਵਰਗੇ ਲੋਕਾਂ ਦਾ ਸਾਥ ਦੇਣਾ ਬਣਦਾ ਹਰੇਕ ਬੰਦੇ ਦਾ। ਤੁਸੀਂ ਚਾਹੇ ਵੀਡੀਓ ਸ਼ੇਅਰ ਕਰੋ, ਚਾਹੇ ਮੰਨ ਲਓ ਵੀ ਉਹਨਾਂ ਦੇ ਪੱਖ ਦੇ ਵਿੱਚ ਪੋਸਟਾਂ ਪਾਓ, ਚਾਹੇ ਵੀਡੀਓ ਬਣਾ ਬਣਾ ਕੇ ਪਾਓ। ਜਿਵੇਂ ਹੁਣ ਮੇਰਾ ਤਾਂ ਜੀ ਕਰਦਾ ਮੈਂ ਤਾਂ ਵੀਡੀਓ ਬਣਾ ਕੇ ਪਾਵਾਂ, ਉਹਨਾਂ ਦੇ ਹੱਕ ਦੀਆਂ ਚਾਰ ਗੱਲਾਂ ਕਰਾਂ, ਮੈਂ ਤਾਂ ਪਾਤੀ। ਐਵੇਂ ਤੁਸੀਂ ਵੀ ਜੋ ਤੁਹਾਡਾ ਜੀ ਕਰਦਾ ਕਰੋ, ਜਿਹਦਾ ਜੀ ਕਰਦਾ ਉੱਥੇ ਪਹੁੰਚੋ, ਕਿਉਂਕਿ ਕਿਤੇ ਵੀ ਆਪਾਂ ਨੂੰ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੁੰਦਾ ਹੈ, ਚਾਹੇ 300-400 ਕਿਲੋਮੀਟਰ ਦੂਰ ਹੋਵੇ, ਆਪਾਂ ਟਾਈਮ ਚੋਂ ਟਾਈਮ ਕੱਢ ਕੇ ਜਾਂਦੇ ਆ, ਠੀਕ ਹੈ। ਤੇ ਉਵੇਂ ਹੁਣ ਆਪਣਾ ਫਰਜ਼ ਬਣਦਾ ਵੀ ਇੱਥੇ ਵੀ ਕੋਈ 4 ਘੰਟੇ ਜਾਈਏ, ਕੋਈ ਉਹਦੇ ਵਿੱਚ ਕੋਈ ਮੰਨ ਲਓ ਵੀ ਕੋਈ ਆਪਾਂ ਨੂੰ ਘਾਟਾ ਨਹੀਂ ਪੈ ਚੱਲਿਆ। ਕੰਮ ਧੰਦੇ ਹਰੇਕ ਨੂੰ ਹੁੰਦੇ ਆ, ਟਾਈਮ ਚੋਂ ਟਾਈਮ ਹੀ ਨਿਕਲਦਾ ਹੁੰਦਾ ਹੈ, ਠੀਕ ਹੈ। ਆਪਦਾ ਫਰਜ਼ ਸਮਝੋ। ਜੇ ਕੋਈ ਉਹ ਲੋਕ ਕੋਈ ਅੱਗੇ ਆ ਕੇ ਮੰਨ ਲਓ ਵੀ ਇੰਨਾ ਸਰਕਾਰ ਦਾ ਵਿਰੋਧ ਕਰੀ ਜਾਂਦੇ ਆ, ਇੰਨੀਆਂ ਚੀਜ਼ਾਂ ਝੱਲੀ ਜਾਂਦੇ ਆ, ਇੰਨੀਆਂ ਔਖਿਆਈਆਂ ਝੱਲੀ ਜਾਂਦੇ ਆ, ਮੰਨ ਲਓ ਵੀ ਕੀ ਕੀ Bhana Sidhu ਨਾਲ ਹੋਇਆ ਸਾਰਿਆਂ ਨੂੰ ਪਤਾ ਹੈ। ਉਹ ਚੀਜ਼ਾਂ ਉਸ ਲੈਵਲ ਤੱਕ ਝੱਲੀ ਜਾਂਦੇ ਤੇ ਆਪਾਂ ਉਹਨਾਂ ਦੇ ਹੱਕ ਦੇ ਵਿੱਚ ਜੇ ਉੱਥੇ ਧਰਨਾ ਹੈ ਤਾਂ ਮੰਨ ਲਓ ਵੀ ਉੱਥੇ ਇਕੱਠ ਹੋਇਆ, ਆਪਾਂ ਜਾ ਤਾਂ ਸਕਦੇ ਹੀ ਹਾਂ। ਜੇ ਤੁਰ ਜਾਂਗੇ 4 ਘੰਟੇ ਤਾਂ ਕੋਈ ਆਖਰ ਨਹੀਂ ਆ ਚੱਲੀ। ਸੋ ਵੇਖੋ ਜਿੰਨਾ ਕੁ ਜਾ ਸਕਦੇ ਹੋ, ਮੇਰੀ ਤਾਂ ਬੇਨਤੀ ਹੈ ਵੀ ਜਾਓ ਭਰਾਵੋ ਜਾਓ, ਕਿਉਂਕਿ ਵੇਖੋ ਅੱਜ ਦੇ ਟਾਈਮ 'ਚ ਇਹ ਲੋਕਾਂ ਦਾ ਸਾਥ ਨਾ ਦਿੱਤਾ ਗਿਆ, ਕੱਲ ਨੂੰ ਹੱਕਾਂ ਲਈ, ਕਿਸੇ ਦੇ ਹੱਕਾਂ ਲਈ ਆਵਾਜ਼ ਬੁਲੰਦ ਕਰਨ ਵਾਲਾ ਕੋਈ ਲੱਭਣਾ ਹੀ ਨਹੀਂਗਾ। ਹੁਣ ਏਜੰਟਾਂ ਵਾਸਤੇ ਭਾਨਾ ਬੋਲਦਾ ਹੈ, ਜਿਹੜੇ ਠੱਗ ਏਜੰਟ, ਕਈ ਏਜੰਟ ਤਾਂ ਵਧੀਆ ਵੀ ਹੈਗੇ, ਕਈ ਜਿਹੜੇ ਬਹੁਤ ਜ਼ਿਆਦਾ ਏਜੰਟ ਕਈ ਠੱਗੀਆਂ ਮਾਰੀ ਜਾਂਦੇ ਆ, ਉਹਨਾਂ ਖਿਲਾਫ ਭਾਨਾ ਬੋਲਦਾ ਹੈ। ਜਿਹੜੀਆਂ ਕੁੜੀਆਂ ਆਪਣੀਆਂ ਭੈਣਾਂ ਨੂੰ ਮੰਨ ਲਓ ਵੀ ਉਹਨਾਂ ਦੇ ਕਈ ਸਹੁਰੇ ਪਰਿਵਾਰ ਜਾਣ ਕੇ ਦਾਜ ਦੂਜ ਵਾਸਤੇ ਤੰਗ ਕਰਕੇ ਛੱਡ ਦਿੰਦੇ ਆ, ਉਹਨਾਂ ਵਾਸਤੇ ਲੱਖਾ ਸਿਧਾਣਾ ਬੋਲਦਾ ਹੈ, ਠੀਕ ਹੈ। ਕੋਈ ਸਮਾਜ ਸੇਵਾ ਦੇ ਕੰਮ ਲਾ ਲਓ ਵੀ ਕੋਈ ਚੰਗੇ ਮਾੜੇ ਦੇ ਆਉਣਾ ਜਾਣਾ, ਮੰਨ ਲਓ ਕੋਈ ਧਰਨਿਆਂ ਤੇ ਜਾਣਾ, ਕੋਈ ਕਿਸਾਨ ਜਥੇਬੰਦੀਆਂ ਦਾ ਲਾ ਲਓ, ਕੋਈ ਗਰਮੀਆਂ 'ਚ ਬੂਟੇ ਲਾਉਣੇ, ਪਾਣੀ ਬਚਾਉਣਾ, ਯੂਥ ਨੂੰ ਚੰਗੀਆਂ ਸਿੱਖਿਆ ਦਿੰਦੇ ਆ ਅੱਜ ਇਹ ਬੰਦੇ।
ਚੰਗਾ ਮੰਨ ਲਓ ਮੋਟੀਵੇਟ ਕਰਦੇ ਆ, ਚੰਗੇ ਰਾਹ ਪਾਉਂਦੇ ਆ। ਤੇ ਜੇ ਅੱਜ ਇਹਨਾਂ ਦੇ ਉੱਤੇ ਵਿਪਤਾ ਬਣੀ ਹੈ ਨਾ, ਤੇ ਸਾਰਿਆਂ ਨੂੰ ਚਾਹੀਦਾ ਵੀ ਕੋਈ ਨਾ ਕੋਈ ਆਪਦਾ ਮੰਨ ਲਓ ਵੀ ਟਾਈਮ ਚੋਂ ਟਾਈਮ ਕੱਢ ਕੇ ਪਹੁੰਚਣ, ਤੇ ਜੇ ਕੋਈ ਨਹੀਂ ਪਹੁੰਚ ਸਕਦਾ ਤੇ ਉਹ ਪੋਸਟਾਂ ਸ਼ੇਅਰ ਕਰਨ। ਜਿਵੇਂ ਹੁਣ ਅੱਜ ਵੇਖਿਆ ਆਪਾਂ ਸਾਰੇ ਪਾਸੇ Bhana Sidhu Bhana Sidhu ਹੋਈ ਪਈ ਹੈ ਸੋਸ਼ਲ ਮੀਡੀਆ ਦੀ ਹਰੇਕ ਐਪ ਤੇ। ਸੋ ਇਹਨੂੰ ਐਂ ਚੱਕ ਕੇ ਰੱਖੋ ਕੰਮ ਨੂੰ, ਸਾਰੇ ਪਾਸੇ ਉਹਨਾਂ ਦੀਆਂ ਫੋਟੋਆਂ ਸ਼ੇਅਰ ਕਰੋ। ਮੰਨ ਲਓ ਵੀ ਜਿਹੜਾ ਸਰਕਾਰ ਨੂੰ ਪਤਾ ਲੱਗ ਜੇ ਵੀ ਇਹ ਲੋਕਾਂ ਦਾ ਗ੍ਰਾਫ ਪਰਚੇ, ਜੇ ਅਸੀਂ ਇਹਨਾਂ ਦੇ ਖਿਲਾਫ ਝੂਠੇ ਪਰਚੇ ਕਰਾਂਗੇ ਤਾਂ ਗ੍ਰਾਫ ਇਹਨਾਂ ਦਾ ਹੋਰ ਤਾਂਹ ਜਾਊਗਾ, ਇਹ ਲੋਕ ਥੱਲੇ ਨਹੀਂ ਆਉਣੇ, ਕਿਉਂਕਿ ਇਹ ਲੋਕਾਂ ਦੇ ਕੰਮ ਹੀ ਬੜੇ ਚੰਗੇ ਆ। ਠੀਕ ਹੈ, ਤੇ ਚਲੋ ਪਰਮਾਤਮਾ ਮਿਹਰ ਕਰੇ, ਜਲਦੀ ਪਰਚਾ ਰੱਦ ਹੋਵੇ। ਤੇ ਸਾਰੇ ਜਣੇ ਇੱਕ ਵਾਰੀ ਫਿਰ ਬੇਨਤੀ ਹੈ ਜੀ, ਜੇ ਕੋਈ ਭਰਾ ਪਹੁੰਚ ਸਕਦਾ ਤਾਂ ਜਰੂਰ ਜਿੰਨਾ ਕੁ ਹੋ ਸਕੇ ਉੱਥੋਂ ਪਹੁੰਚਿਓ। ਸੋ ਓਕੇ ਜੀ, ਧੰਨਵਾਦ।